ਬਹੁਤ ਵੇਖਣਾ, ਇਸ ਚੀਜ਼ ਦੀ ਘਾਟ ਹੈ ਆਪਾਂ ਨੂੰ, ਇਹ ਚੀਜ਼ ਵੇਖਣੀ ਪੈਣੀ ਹੈ। ਹੁਣ ਜਿੰਨੇ ਆਪਣੇ ਸੱਜਣ ਰਿਸ਼ਤੇਦਾਰ ਮਿੱਤਰ ਕਰਦੇ ਨਾ ਫੋਨ, ਅਸੀਂ ਇਹੋ ਕਹਿ ਰਹੇ ਹਾਂ।
ਮੈਂ ਨਾਨਕਸਰ ਵਾਲੇ ਆਏ ਸੀ ਕੱਲ੍ਹ, ਜਿਹਨਾਂ ਦੀ ਟਰਾਲੀ ਨਹੀਂ ਪਰਸੋਂ ਡਿੱਗ ਪਈ।
ਹਾਂਜੀ ਹਾਂਜੀ।
ਉਹਨਾਂ ਨੂੰ ਰੋਕਤਾ, ਮੈਂ ਕਿਹਾ ਅਜੇ ਨਹੀਂ।
ਹਾਂਜੀ ਹਾਂਜੀ।
ਲੰਗਰ ਨਾ ਲਿਆਓ।
ਲਾਈਵ ਤਸਵੀਰਾਂ ਚਮਿਆਰੀ ਰੋਡ ਤੋਂ ਗੱਗੋਮਾਹਲ ਨੂੰ। ਨਾਮ ਦੱਸੋ ਆਪਣਾ।
ਹਾਂ ਜੀ, ਡਾਕਟਰ ਸੰਦੀਪ ਸਿੰਘ।
ਜੀ।
ਬਣੀ ਕਹਿੰਦੇ ਜੀ, ਅਸੀਂ ਵੀ ਇੱਥੇ ਜੀ ਇੱਕ ਸੇਵਾ ਦੇ ਰੂਪ ਚ ਪਹੁੰਚੇ ਹਾਂ ਸੰਗਤ ਦੀ ਸੇਵਾ ਕਰਨ ਵਾਸਤੇ।
ਜੀ।
ਬਾਕੀ ਇੱਥੇ ਆਣ ਕੇ ਪਤਾ ਲੱਗਾ ਵੀ ਸਾਨੂੰ ਕਿਹੜੀਆਂ ਚੀਜ਼ਾਂ ਦੀ ਜ਼ਰੂਰਤ ਆ। ਜਿਵੇਂ ਕਿ ਅਜੇ ਤਾਂ ਪਾਣੀ ਬਹੁਤ ਜ਼ਿਆਦਾ ਵਾ, ਪਰ ਆਉਣ ਵਾਲੇ ਟਾਈਮ ਜਦੋਂ ਪਾਣੀ ਘਟੂਗਾ, ਇੱਥੇ ਬਿਮਾਰੀਆਂ ਵੀ ਬਹੁਤ ਜ਼ਿਆਦੀਆਂ ਫੈਲਣੀਆਂ, ਜਿਵੇਂ ਕਿ ਮੱਛਰ ਕਰਕੇ ਫੰਗਸ ਇਨਫੈਕਸ਼ਨ ਹੋਣੀ ਆ, ਐਲਰਜੀ ਹੋਣੀ ਆ।
ਜੀ।
ਇਸ ਦਾ ਕਿ ਪਸ਼ੂਆਂ ਦੀਆਂ ਵੀ ਬਹੁਤ ਜ਼ਿਆਦੀਆਂ ਜਿਹੜੀਆਂ ਬਿਮਾਰੀਆਂ ਵਧਣਗੀਆਂ। ਤੇ
ਅੱਛਾ ਵੀਰ ਜੀ, ਤੁਸੀਂ ਮਤਲਬ ਵਣੀਕੇ ਤੋਂ ਇੱਥੇ ਆਏ ਹੋ ਕਿ ਜਾਂ ਅੱਗੇ ਰਮਦਾਸ ਵਾਲੀ ਸਾਈਡ ਤੋਂ ਆਉਣ ਡਏ ਹੋ?
ਨਹੀਂ ਜੀ, ਅਸੀਂ ਵਣੀਕੇ ਤੋਂ ਸਿੱਧਾ ਇੱਥੇ ਹੀ ਆਏ ਆ।
ਜੀ।
ਇਲਾਕੇ ਦਾ ਵੇਖਣ ਵੀ ਇੱਥੇ ਆਉਣ ਵਾਲੇ ਟਾਈਮ 'ਚ ਸਾਨੂੰ ਕਿਹੜੀਆਂ ਚੀਜ਼ਾਂ ਦੀ ਜ਼ਰੂਰਤ ਪੈਣੀ ਆ, ਜਾਂ ਅਸੀਂ ਹੁਣ ਵੀ ਆਪਣੇ ਕੋਲ ਜਿਹੜੀ ਮੈਡੀਸਨ ਲੈ ਕੇ ਆਏ ਆ ਸੇਵਾ ਕਰਨ ਵਾਸਤੇ, ਉਹ ਹੀ ਲੈ ਕੇ ਪਹੁੰਚੇ ਆ ਤੇ ਨਾਲੇ
ਜੀ। ਮਤਲਬ ਤੁਹਾਡੇ ਵੱਲੋਂ ਫ੍ਰੀ ਕੈਂਪ ਲਗਾਇਆ ਗਿਆ ਇੱਥੇ ਮੈਡੀਕਲ?
ਫ੍ਰੀ ਕੈਂਪ ਹੈ ਜੀ।
ਜੀ, ਧੰਨਵਾਦ।